ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। Newzealand ਭਰ ਦੇ ਵਿੱਚ ਪਬਲਿਕ ਟਰਾਂਸਪੋਰਟ ਦੇ ਉੱਤੇ ਹੋਣ ਵਾਲੀਆਂ ਘਟਨਾਵਾਂ, ਹਮਲੇ ਲਗਾਤਾਰ ਵਧਦੇ ਜਾ ਰਹੇ ਨੇ ਤੇ ਬੀਤੇ ਕਈ ਮਹੀਨਿਆਂ ਦੇ ਵਿੱਚ ਇਸ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ। auckland ਦੀ ਗੱਲ ਕਰੀਏ, auckland ਦੇ ਵਿੱਚ ਹਰ ਤੀਜੇ ਦਿਨ ਪਬਲਿਕ ਟਰਾਂਸਪੋਰਟ ਦੇ ਉੱਤੇ ਬੱਸ ਡਰਾਈਵਰਾਂ ਦੇ ਉੱਤੇ ਹਮਲੇ ਹੁੰਦੇ ਨੇ। ਇਹ ਤਾਜ਼ਾ ਰਿਪੋਰਟ ਦੇ ਵਿੱਚ ਸਾਹਮਣੇ ਆਇਆ। ਤਾਜ਼ਾ ਡਾਟਾ ਦੇ ਮੁਤਾਬਿਕ auckland ਭਰ ਦੇ ਡਰਾਈਵਰਾਂ ਦੇ ਉੱਤੇ ਹਰ ਤੀਜੇ ਦਿਨ ਹਮਲਾ ਹੁੰਦਾ ਹੈ। ਮਈ ਤੇ ਜੂਨ ਦੇ ਮਹੀਨੇ ਦੇ ਵਿੱਚ ਇਸ ਦੇ ਵਿੱਚ ਬਹੁਤ ਜ਼ਿਆਦਾ ਵਾਧੇ ਦੇਖਣ ਨੂੰ ਮਿਲੇ ਨੇ। ਬੱਸ ਡਰਾਈਵਰ ਯੂਨੀਅਨ ਦੇ ਪ੍ਰਧਾਨ ਦੇ ਮੁਤਾਬਿਕ ਬੱਸਾਂ ਦੇ ਵਿੱਚ ਇਹ ਸਿਕਿਉਰਿਟੀ ਸ਼ੀਲਡਾਂ ਲਗਾਈਆਂ ਜਾ ਰਹੀਆਂ ਨੇ ਤੇ ਇਹ ਅਗਲੇ ਦੋ ਸਾਲਾਂ ਦੇ ਵਿੱਚ ਲਗਾਈਆਂ ਜਾਣਗੀਆਂ, ਪਰ ਫਿਰ ਵੀ ਇਸ ਦੇ ਡਰਾਈਵਰ ਤੇ ਨਾਲ ਦੀ ਨਾਲ ਯਾਤਰੀ ਅਸੁਰੱਖਿਅਤ ਮਹਿਸੂਸ ਕਰਦੇ ਨੇ ਤੇ ਹਮਲੇ ਲਗਾਤਾਰ ਵਧਦੇ ਜਾ ਰਹੇ ਨੇ। ਇੱਥੇ ਵੀ ਦੱਸ ਜਾਣਾ ਕਿ ਬੀਤੇ ਦੋ ਮਹੀਨਿਆਂ ਦੇ ਵਿੱਚ auckland ਦੀਆਂ ਪਬਲਿਕ ਟਰਾਂਸਪੋਰਟ ਦੇ ਉੱਤੇ ਬੱਸਾਂ ਦੇ ਵਿੱਚ ਖਾਸ ਕਰਕੇ ਹਮਲੇ, ਜਿਨ੍ਹਾਂ ਦੇ ਵਿੱਚ ਕੁੱਟਮਾਰ ਕੀਤੀ ਗਈ ਆ, ਉਹ ਅਠਾਰਾਂ ਦਰਜ ਕੀਤੇ ਗਏ ਨੇ। ਉੱਥੇ ਹੀ ਵਰਬਲ ਵਰਬਲ ਅਬਿਊਜ਼ ਯਾਨੀ ਕਿ ਗਾਲੀ ਗਲੋਚ ਦੇ ਉਨੱਤੀ ਮਾਮਲੇ ਦਰਜ ਕੀਤੇ ਗਏ। ਉਧਰ auckland ਟਰਾਂਸਪੋਰਟ ਦੇ ਮੁਤਾਬਿਕ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਅ, ਇਸ ਸਮੇਂ ਪਬਲਿਕ ਟਰਾਂਸਪੋਰਟ ਦੇ ਉੱਤੇ ਯਾਤਰੀ ਤੇ ਡਰਾਈਵਰ ਦੋਵੇਂ ਸੁਰੱਖਿਅਤ ਰਹਿਣ। ਉਹਨਾਂ ਮੁਤਾਬਿਕ ਬਹੁਤ ਸਾਰੇ ਟਰਾਂਸਪੋਰਟ ਆਫੀਸਰਸ ਦੀ ਭਰਤੀ ਕੀਤੀ ਜਾ ਰਹੀ ਹੈ, ਦਰਜਨਾਂ ਟਰਾਂਸਪੋਰਟ ਆਫੀਸਰਸ ਦੀ ਭਰਤੀ ਕੀਤੀ ਜਾ ਰਹੀ ਹੈ ਤਾਂ ਕਿ ਉਹ ਅਜਿਹੀਆਂ ਸਿਚੁਏਸ਼ਨ ਦੇ ਨਾਲ ਨਜਿੱਠਣਗੇ। ਪਰ ਦੇਖਿਆ ਇਹ ਜਾ ਰਿਹਾ ਹੈ ਕਿ ਲਗਾਤਾਰ ਯਾਤਰੀਆਂ ਦੇ ਉੱਤੇ ਤੇ ਡਰਾਈਵਰਾਂ ਦੇ ਉੱਤੇ ਹਮਲਾ ਵਧਦੇ ਜਾ ਰਹੇ ਨੇ।